ਉਦਵਿਕੇਸ਼ੀ RAM ਮੂਰਤੀ ਸਥਾਪਨਾ ਮੌਕੇ ਗੁਰਦਾਸਪੁਰ ਦੇ ਵਿੱਚ ਬੀਤੇ ਦਿਨੀ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਵੱਲੋਂ ਅਲੋਕਿਕ ਸ਼ੋਭਾ ਯਾਤਰਾ ਸਜਾਈ ਗਈ ਸੀ ਜਿਸ ਦੇ ਵਿੱਚ ਜਿਵੇਂ ਪੂਰੇ ਦਾ ਪੂਰਾ ਸ਼ਹਿਰ ਉਮੜ ਪਿਆ ਹੋਵੇ ਤੇ ਇਸ ਮੌਕੇ ਤੇ ਬਜ਼ੁਰਗ ਵੀ ਕਹਿੰਦੇ ਨਜ਼ਰ ਆਏ ਕਿ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਸ਼ਰਧਾਲੂਆਂ ਦਾ ਐਨਾ ਸਲਾਬ ਉਹਨਾਂ ਨੇ ਕਦੇ ਨਹੀਂ ਵੇਖਿਆ ਦੱਸਦੇ ਕਿ ਸ਼ੋਭਾ ਯਾਤਰਾ ਪੁਰਾਣਾ ਦਾਣਾ ਮੰਡੀ ਤੋਂ ਸ਼ੁਰੂ ਹੋਈ ਅਤੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮਾਈ ਦੇ ਤਲਾ ਮੰਦਰ ਵਿਖੇ ਸਮਾਪਤ ਹੋ ਗਿਆ ਤੋਂ 1000 ਬਾਇ ਅਤਰਾधिक ਵਾਈ ਕਰਦੀਆਂ ਪਗੜੀ ਧਾਰੀ ਬੁਲਟ ਮੋਟਰਸਾਈਕਲ ਚਲਾਉਂਦੀਆਂ ਲੜਕੀਆਂ ਆਕਰਸ਼ਣ ਦਾ ਕੇਂਦਰ ਬਣੀਆਂ ਨੇ। ਅਰ ਬਾਦ ਪਾਜੇਸ਼ਾਲੀ ਦੇਲਾ ਕਿ ਸਾਡੇ ਭਾਰਤ ਦੇ ਸੰਸਕ੍ਰਿਤੀ ਦੇ ਪ੍ਰਤੀਕ ਭਗਵਾਨ ਰਾਮ ਜੀ ਦੀ ਪ੍ਰਮ ਸਤਿਸ਼ਟਾ ਦਾ ਪ੍ਰੋਗਰਾਮ ਅਜोध्या ਦੇ ਵਿੱਚ ਹੋਇਆ ਔਰ ਅੱਜ ਸੂਬੇ ਜਿਵੇਂ ਸਾਰੇ ਹਿੰਦੁਸਤਾਨ ਦੇ ਵਿੱਚ ਕੋਲੇ ਦੇ ਵਿੱਚ ਇਸ ਦਿਨ ਨੂੰ ਇੱਕ ਉਤਸ਼ਾਹ ਦੇ ਉਤਸ਼ਵ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਲੋਕਾਂ ਨੇ ਜਗਾ ਜਗਾ ਲੰਗਰ ਲਾ ਕੇ ਭਗਵਾਨ ਰਾਮ ਦੀ ਉਪਾਸਨਾ ਪੂਜਾ ਕੀਤੀ ਆ ਅਨ ਸਾਡੇ ਇਲਾਕੇ ਦੇ ਵਿੱਚ ਵੀ ਬਹੁਤ ਖੁਸ਼ੀ ਮਿਲਿਆ ਦੇਖਣਾ ਔਰ ਮਿਲੀ ਇੱਕ ਗੱਲ ਦੀ ਖੁਸ਼ੀ ਆ ਇਹ ਪ੍ਰੋਗਰਾਮ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਅੱਜ ਲੋਕ ਜਿਹੜੇ ਨੂੰ ਮਿਲਾ ਰਹੇ ਨੇ ਸਮਾਜ ਦਾ ਹਰ ਸਮੁਦਾਇ ਸਮਾਜ ਦਾ ਹਰ ਵਰਗ ਉਸ ਦਿਨ ਨੂੰ ਆਪਣਾ ਸਮਝ ਕੇ ਬੁਲਾਇਆ ਇੱਕ ਮੇਲੇ ਵਰਗਾ ਮਾਹੌਲ ਜਿਹੜਾ ਉਹ ਬਣਿਆ ਉਹ ਅੱਜ ਉਹ ਜਿਹੜੀ ਸ਼ੋਭਾ ਹੈ ਜਪਰਾ ਬਹੁਤ ਸਾਡੇ ਬਜ਼ਾਰਾਂ 'ਚ ਹੁੰਦੀ ਹੋਈ ਅੱਗੇ ਜਾ ਰਹੀ ਆ ਇਹ ਭਗਵਾਨ ਰਾਮ ਦੀ ਲੀਲਾ ਨੂੰ ਪੇਸ਼ਾ ਰਹੀ ਆ ਮੈਂ ਕਿ ਕੋਈ ਬੇਨਤੀ ਕਰੂੰਗਾ ਕਿ ਭਗਵਾਨ ਰਾਮ ਜਿਨੂੰ ਮਰਿਆਦਾ ਪਰਸ਼ੋਦ ਰਾਮ ਕਿਹਾ ਗਿਆ ਉਹਨੇ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਮਰਿਆਦਾ ਦੇ ਵਿੱਚ ਰਹਿ ਕੇ ਕਰਨ ਦੀ ਗੱਲ ਕੀਤੀ ਆ ਉਹਨਾਂ ਦੇ ਗੁਣਾਂ ਨੂੰ ਅਪਣਾਈਏ ਔਰ ਜ਼ਿੰਦਗੀ ਦੇ ਜਿੱਥੇ-ਜਿੱਥੇ ਕੋਈ ਜ਼ਿੰਮੇਵਾਰੀ ਮਿਲੀ ਆ ਉਹਦੇ ਜ਼ਿੰਦਗੀ ਦੇ ਨਿਰਵਾਹ ਦੇ ਵਿੱਚ ਉਹਨਾਂ ਅਸੂਲਾਂ ਨੂੰ ਅਪਣਾ ਕੇ ਚੰਗੇ ਸਮਾਜ ਦੀ ਸਿਰਜਣਾ ਕਰੀਏ ਔਰ ਅਜਿਹਾ ਹੀ ਲੱਗ ਰਿਹਾ ਮਕੇਸ਼ ਜੀ ਅਓ ਮੇਰੇ ਬੰਗਲਗੜੀਆ ਦੇ ਵਿੱਚ ਆ ਰਾਮ ਮੰਦਰ ਦਾ ਦੁਗਤਨ ਹੋਇਆ ਔਰ ਨਾਲ ਹੀ ਸ੍ਰੀ ਰਾਮ ਦੀ ਪ੍ਰਾਰ ਕੋਸ਼ਿਸ਼ਤਾ ਦੇ ਵਿੱਚ ਸਾਨੂੰ ਸਾਰਿਆਂ ਨੂੰ ਚਾਹੇ ਲਾਈਵ ਅਸੀਂ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਔਰ ਅਸੀਂ ਸਾਰਿਆਂ ਨੇ ਪਾਰਟੀ ਬਾਜੀ ਤੋਂ ਸਾਰਿਆਂ ਉੱਠ ਕੇ ਗੁਰਦਾਸਪੁਰ ਪਾਸ ਕਰਕੇ ਆਪਣੇ ਸ਼ਹਿਰ ਦੀ ਗੱਲ ਕਰਾਂ ਸਾਰਿਆਂ ਨੇ ਇਕੱਠੇ ਹੋ ਕੇ ਉਸ ਅਹਿਮ ਪੱਲਾ ਦਾ ਜਿਹੜਾ ਅਸੀਂ ਹਿੱਸਾ ਬਣਿਆ ਉਹ ਵੀ ਪ੍ਰਭੂ ਦੀ ਕਿਰਪਾ ਲਈ ਸਾਨੂੰ ਮੌਕਾ ਮਿਲਿਆ ਵਿੱਚ ਸ਼ਾਮਿਲ ਹੋਣ ਦਾ ਔਰ ਅੱਜ ਬੜੀ ਵੱਡੀ ਤਾਜ਼ਾਰ ਚ ਸਾਰੇ ਹੀ ਰਾਮ ਭਗਤਾ ਨੇ ਸਾਰੇ ਲੋਕਾਂ ਨੇ ਲੰਗਰ ਲਾਏ ਹੋਏ ਆ ਔਰ ਆ ਯਾਤਰਾ ਨਿਕਲ ਰਹੀ ਆ ਬਹੁਤ ਵੱਡੀ ਜੀਤੇ ਵਿੱਚ ਮੈਂ ਆਸ ਕਰਦਾ ਕਿ ਸਾਰੇ ਸਮਾਂ ਕੱਢ ਕੇ ਇਸ ਯਾਤਰਾ 'ਚ ਵੀ ਆਪਣਾ ਸਮਾਂ ਕੱਢਣਗੇ ਔਰ ਪ੍ਰਭੂ ਰਾਮ ਜੀ ਦੇ ਕੇ ਇਹ ਅਰਦਾਸ ਕਰਦੇ ਆ ਕਿ ਉਹ ਸਾਰੇ ਘਰਾਂ ਦੇ ਉੱਤੇ ਸਾਰਿਆਂ ਤੇ ਆਪਣਾ ਮੇਰ ਭਰਿਆ ਹੱਥ ਰੱਖਣ ਔਰ ਸਾਡੇ ਵਿੱਚ ਆਪਸੀ ਭਾਈਚਾਰਾ ਕਾਇਮ ਰਵੇ ਕਿਉਂਕਿ ਜਿੱਥੇ ਆਪਸੀ ਭਾਈਚਾਰਾ ਜਿੰਨਾ ਚਿਰ ਕਾਇਮ ਰਹੂਗਾ ਉਨੀ ਦੇਰ ਤੱਕ ਸਾਡੇ ਸੂਬੇ ਸਾਡਾ ਮੁਲਕ ਰੱਖੀ ਕਰਦਾ ਰਹੂਗਾ ਔਰ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਬਤੌਰ ਇੱਕ ਆਮ ਇਨਸਾਨ ਬਤੌਰ ਇੱਕ ਭਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੀ ਸੰਗਤਾਂ ਦੇ ਰੂਪ ਦੇ ਵਿੱਚ ਅਸੀਂ ਸਾਰੇ ਸ਼ਹਿਰ ਦੀਆਂ ਪ੍ਰਕਰਮਾਂ ਕਰਦੇ ਹੋਏ ਯਾਤਰਾ ਵੀ ਕੱਢ ਰਹੇ ਹਾਂ ਇਸ ਵੰਚ ਮੈਂ ਇੱਕ ਵਾਰ ਫੇਰ ਪ੍ਰਭੂ ਰਾਮ ਜੀ ਦੇ ਅੱਜ ਇਸ ਸਮਾਰੋਹ ਦੇ ਵਿੱਚ ਅਹਿਮ ਪਲਾਂ ਦੇ ਵਿੱਚ ਜਿੰਨੇ ਵੀ ਕਦਮ ਚੱਲ ਕੇ ਆਏ ਆ ਸਾਰਿਆਂ ਨੂੰ ਦਿਲ ਦੀਆਂ ਕਰਾਈਆਂ ਤੋਂ ਇਹ ਜਿਹੜੀ ਆ ਇੱਥੋਂ ਚੱਲ ਕੇ ਮੁੜ ਕੇ ਜਹਾਜ਼ ਚੌਂਕ ਜਹਾਜ਼ ਚੌਂਕ ਤੋਂ ਹਨੂਮਨ ਚੌਂਕ ਹਨੂਮਨ ਚੌਂਕ ਤੋਂ ਲਾਇਬ੍ਰੇਰੀ ਚੌਂਕ ਤੇ ਲਾਇਬ੍ਰੇਰੀ ਚੌਂਕ ਤੋਂ ਜਿਹੜੀ ਪ੍ਰਾਣੀ ਸਬਜੀ ਮੰਡੀ ਕਨੋਆਲ ਚੌਂਕ ਤੇ ਫਿਰ ਮਾਈ ਜੀ ਦੇ ਮੰਦਿਰ ਤੇ ਜਾ ਕੇ ਜਿਹੜੀ ਸਭਾਵਤ ਹੋਣੀ ਆ ਇਹਦੇ ਚ ਅਸੀਂ ਜਿਹੜੀ ਪੁਲਿਸ ਫਰੰਟ ਤੇ ਵੀ ਪੁਲਿਸ ਲਾਤੀ ਨਾਲ ਪੀਸੀਆਰ ਲਾਇਆ ਨਾਲ ਸਾਰੇ ਚੌਕਾ ਦੇ ਵਿੱਚ ਅਸੀਂ ਟ੍ਰੈਫਿਕ ਪੁਲਿਸ ਲਾਈ ਹੈ ਜੀ ਸਪੈਸ਼ਲ ਨਾਕੇ ਵੀ ਲਾਤੇ ਨੇ ਵੀ ਰਸਤਿਆਂ ਦੇ ਵਿੱਚ ਤੇ ਪਿਛਲੇ ਪਾਸੇ ਪਾਲਕੀ ਸਾਹਿਬ ਦੇ ਨਾਲ ਵੀ ਫੋਰਸ ਲਾ ਕੇ ਸੀ ਤਕਰੀਬਨ 100 ਕੁ ਮੁਲਾਜ਼ਮ ਜਿਹੜਾ ਅਸੀਂ ਇਹਦੇ ਰੇਅਰेंजਮੈਂਟ ਤੇ ਲਾਇਆ ਹੋਇਆ ਹੈ ਇਸ ਤਰ੍ਹਾਂ ਲੋਕਾਂ ਨੂੰ ਰਾਤ ਨੂੰ ਸੈਲਵੈਸ਼ਨ ਕਰਨਾ ਹੈ ਰਾਤ ਨੂੰ ਮੇਰੇ ਲੋਕਾਂ ਨੂੰ ਇੱਕੋ ਹੀ ਅਪੀਲ ਹੈ ਬੜੇ ਸ਼ਾਂਤੀਪੂਰਨ ਰਹਿਣਾ ਪੰਜਾਬ ਪੁਲਿਸ ਉਹਨਾਂ ਦੀ ਸੇਵਾ ਚ ਆ ਰਿਹਾ ਉਹਨਾਂ ਦੀ ਸਿਕਿਉਰਿਟੀ ਵਜੋਂ ਜਿੰਨੀ ਫੋਰਸ ਦਿਨੇ ਲੱਗੀ ਹੈ ਜੀ ਉਨੀ ਰਾਤ ਰਹਿ ਕੇਗੀ ਔਰ ਰਾਤ ਨੂੰ ਗਸ਼ਟਾ ਜਿਹੜੀਆਂ ਸਪੈਸ਼ਲ